ਜਿਵੇਂ ਲੁਕਦਾ ਫਿਰਦਾ ਨਾ ਬੰਦਾ, ਜਿਹੜਾ ਦੋਸ਼ੀ ਹੋਏ, ਜਿਹਨੂੰ ਡਰ ਹੋਏ ਕਿ ਮੈਨੂੰ ਫੜਿਆ ਨਾ ਜਾਏ, ਜਿਹਨੇ ਜਿਹਦੇ ਮਨ 'ਚ ਚੋਰੀ ਹੋਏ ਨਾ, ਉਹੀ ਭੱਜਦਾ ਹੈ। ਉਹ ਜ- ਜ- ਜਾਣ ਕੇ ਭੱਜਦਾ ਕਿ ਮੈਂ ਪੰਜਾਬ 'ਚ ਮੈਂ ਜਾਮ ਭੱਜ ਗਿਆ ਕਿ ਮੇਰੀ ਇੱਥੇ ਸਰਕਾਰ ਹੈ, ਮੇਰੀ ਪੁਲਿਸ ਹੈ, ਮੈਨੂੰ ਬਚਾ ਲੂਗੀ। ਜੇ ਹਿੰਮਤ ਹੈ ਤਾਂ ਜਾਏ E D ਕੋਲੇ, ਵੱਧ ਤੋਂ ਵੱਧ ਕੀ ਹੈ, ਦੋ ਦਿਨ ਰੱਖ ਲੈਣਗੇ। ਮੇਰੇ ਤੇ ਵੀ ਝੂਠਾ ਕੇਸ ਕੀਤਾ ਸੀ, ਮੇਰੇ ਫਾਦਰ ਤੇ ਵੀ ਤੇ ਝੂਠਾ ਕੇਸ ਕੀਤਾ ਸੀ, ਭੱਜੇ ਸੀ। ਅਸੀਂ ਸਿੱਧੇ ਗਏ, ਕੋਰਟ 'ਚ ਗਏ ਅਸੀਂ ਤੇ ਗਏ, ਪੇਸ਼ ਹੋਏ। ਤੁਹਾਨੂੰ ਭਾਵੇਂ ਉਹਨਾਂ ਨੇ ਟੈਂਪਰੇਰੀ ਦੋ ਹਫਤਾ ਦਸ ਦਿਨ ਜੇਲ੍ਹ ਭੇਜਤਾ, ਚਲੇ ਗਏ, ਪਰ ਇਨਸਾਫ, ਸਾਨੂੰ ਕਾਨੂੰਨ ਤੇ ਵਿਸ਼ਵਾਸ ਸੀ। ਜੇ ਕਾ- ਉਹ ਦੇਸ਼ ਦੇ ਅਦਾਲਤ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ। ਡਰਦੇ ਕਿਉਂ? ਜਿਵੇਂ ਲੁਕਦਾ ਫਿਰਦਾ ਨਾ ਬੰਦਾ, ਜਿਹੜਾ ਦੋਸ਼ੀ ਹੋਏ, ਜਿਹਨੂੰ ਡਰ ਹੋਏ ਕਿ ਮੈਨੂੰ ਫੜਿਆ ਨਾ ਜਾਏ, ਜਿਹਨੇ ਜਿਹਦੇ ਮਨ 'ਚ ਚੋਰੀ ਹੋਏ ਨਾ, ਉਹੀ ਭੱਜਦਾ ਹੈ। ਉਹ ਜ- ਜ- ਜਾਣ ਕੇ ਭੱਜਦਾ ਕਿ ਮੈਂ ਪੰਜਾਬ 'ਚ ਮੈਂ ਜਾਮ ਭੱਜ ਗਿਆ ਕਿ ਮੇਰੀ ਇੱਥੇ ਸਰਕਾਰ ਹੈ, ਮੇਰੀ ਪੁਲਿਸ ਹੈ, ਮੈਨੂੰ ਬਚਾ ਲੂਗੀ। ਜੇ ਹਿੰਮਤ ਹੈ ਤਾਂ ਜਾਏ E D ਕੋਲੇ, ਵੱਧ ਤੋਂ ਵੱਧ ਕੀ ਹੈ, ਦੋ ਦਿਨ ਰੱਖ ਲੈਣਗੇ। ਮੇਰੇ ਤੇ ਵੀ ਝੂਠਾ ਕੇਸ ਕੀਤਾ ਸੀ, ਮੇਰੇ ਫਾਦਰ ਤੇ ਵੀ ਤੇ ਝੂਠਾ ਕੇਸ ਕੀਤਾ ਸੀ, ਭੱਜੇ ਸੀ। ਅਸੀਂ ਸਿੱਧੇ ਗਏ, ਕੋਰਟ 'ਚ ਗਏ ਅਸੀਂ ਤੇ ਗਏ, ਪੇਸ਼ ਹੋਏ। ਤੁਹਾਨੂੰ ਭਾਵੇਂ ਉਹਨਾਂ ਨੇ ਟੈਂਪਰੇਰੀ ਦੋ ਹਫਤਾ ਦਸ ਦਿਨ ਜੇਲ੍ਹ ਭੇਜਤਾ, ਚਲੇ ਗਏ, ਪਰ ਇਨਸਾਫ, ਸਾਨੂੰ ਕਾਨੂੰਨ ਤੇ ਵਿਸ਼ਵਾਸ ਸੀ। ਜੇ ਕਾ- ਉਹ ਦੇਸ਼ ਦੇ ਅਦਾਲਤ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ। ਡਰਦੇ ਕਿਉਂ? ਜਿਵੇਂ ਲੁਕਦਾ ਫਿਰਦਾ ਨਾ ਬੰਦਾ, ਜਿਹੜਾ ਦੋਸ਼ੀ ਹੋਏ, ਜਿਹਨੂੰ ਡਰ ਹੋਏ ਕਿ ਮੈਨੂੰ ਫੜਿਆ ਨਾ ਜਾਏ, ਜਿਹਨੇ ਜਿਹਦੇ ਮਨ 'ਚ ਚੋਰੀ ਹੋਏ ਨਾ, ਉਹੀ ਭੱਜਦਾ ਹੈ। ਉਹ ਜ- ਜ- ਜਾਣ ਕੇ ਭੱਜਦਾ ਕਿ ਮੈਂ ਪੰਜਾਬ 'ਚ ਮੈਂ ਜਾਮ ਭੱਜ ਗਿਆ ਕਿ ਮੇਰੀ ਇੱਥੇ ਸਰਕਾਰ ਹੈ, ਮੇਰੀ ਪੁਲਿਸ ਹੈ, ਮੈਨੂੰ ਬਚਾ ਲੂਗੀ। ਜੇ ਹਿੰਮਤ ਹੈ ਤਾਂ ਜਾਏ E D ਕੋਲੇ, ਵੱਧ ਤੋਂ ਵੱਧ ਕੀ ਹੈ, ਦੋ ਦਿਨ ਰੱਖ ਲੈਣਗੇ। ਮੇਰੇ ਤੇ ਵੀ ਝੂਠਾ ਕੇਸ ਕੀਤਾ ਸੀ, ਮੇਰੇ ਫਾਦਰ ਤੇ ਵੀ ਤੇ ਝੂਠਾ ਕੇਸ ਕੀਤਾ ਸੀ, ਭੱਜੇ ਸੀ। ਅਸੀਂ ਸਿੱਧੇ ਗਏ, ਕੋਰਟ 'ਚ ਗਏ ਅਸੀਂ ਤੇ ਗਏ, ਪੇਸ਼ ਹੋਏ। ਤੁਹਾਨੂੰ ਭਾਵੇਂ ਉਹਨਾਂ ਨੇ ਟੈਂਪਰੇਰੀ ਦੋ ਹਫਤਾ ਦਸ ਦਿਨ ਜੇਲ੍ਹ ਭੇਜਤਾ, ਚਲੇ ਗਏ, ਪਰ ਇਨਸਾਫ, ਸਾਨੂੰ ਕਾਨੂੰਨ ਤੇ ਵਿਸ਼ਵਾਸ ਸੀ। ਜੇ ਕਾ- ਉਹ ਦੇਸ਼ ਦੇ ਅਦਾਲਤ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ। ਡਰਦੇ ਕਿਉਂ? ਜਿਵੇਂ ਲੁਕਦਾ ਫਿਰਦਾ ਨਾ ਬੰਦਾ, ਜਿਹੜਾ ਦੋਸ਼ੀ ਹੋਏ, ਜਿਹਨੂੰ ਡਰ ਹੋਏ ਕਿ ਮੈਨੂੰ ਫੜਿਆ ਨਾ ਜਾਏ, ਜਿਹਨੇ ਜਿਹਦੇ ਮਨ 'ਚ ਚੋਰੀ ਹੋਏ ਨਾ, ਉਹੀ ਭੱਜਦਾ ਹੈ। ਉਹ ਜ- ਜ- ਜਾਣ ਕੇ ਭੱਜਦਾ ਕਿ ਮੈਂ ਪੰਜਾਬ 'ਚ ਮੈਂ ਜਾਮ ਭੱਜ ਗਿਆ ਕਿ ਮੇਰੀ ਇੱਥੇ ਸਰਕਾਰ ਹੈ, ਮੇਰੀ ਪੁਲਿਸ ਹੈ, ਮੈਨੂੰ ਬਚਾ ਲੂਗੀ। ਜੇ ਹਿੰਮਤ ਹੈ ਤਾਂ ਜਾਏ E D ਕੋਲੇ, ਵੱਧ ਤੋਂ ਵੱਧ ਕੀ ਹੈ, ਦੋ ਦਿਨ ਰੱਖ ਲੈਣਗੇ। ਮੇਰੇ ਤੇ ਵੀ ਝੂਠਾ ਕੇਸ ਕੀਤਾ ਸੀ, ਮੇਰੇ ਫਾਦਰ ਤੇ ਵੀ ਤੇ ਝੂਠਾ ਕੇਸ ਕੀਤਾ ਸੀ, ਭੱਜੇ ਸੀ। ਅਸੀਂ ਸਿੱਧੇ ਗਏ, ਕੋਰਟ 'ਚ ਗਏ ਅਸੀਂ ਤੇ ਗਏ, ਪੇਸ਼ ਹੋਏ। ਤੁਹਾਨੂੰ ਭਾਵੇਂ ਉਹਨਾਂ ਨੇ ਟੈਂਪਰੇਰੀ ਦੋ ਹਫਤਾ ਦਸ ਦਿਨ ਜੇਲ੍ਹ ਭੇਜਤਾ, ਚਲੇ ਗਏ, ਪਰ ਇਨਸਾਫ, ਸਾਨੂੰ ਕਾਨੂੰਨ ਤੇ ਵਿਸ਼ਵਾਸ ਸੀ। ਜੇ ਕਾ- ਉਹ ਦੇਸ਼ ਦੇ ਅਦਾਲਤ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ। ਡਰਦੇ ਕਿਉਂ?